ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਣਾ ਹਰਮੰਦਰ ਸਾਹਿਬ ਜਿੱਥੇ ਕਿ ਲੱਖਾਂ ਲੋਕ ਦਰਸ਼ਨ ਦੀਦਾਰ ਕਰਦੇ ਨੇ, ਅੱਜ ਦੇ ਦਿਨ ਉਹਦਾ ਨੀਂਹ ਪੱਥਰ ਰੱਖਿਆ ਗਿਆ ਪੰਦਰਾਂ ਸੌ ਸੱਤਰ ਈਸਵੀ। ਉਸ ਟਾਈਮ ਤੇ ਪਿਆਰਿਓ ਗੁਰਗੱਦੀ ਤੇ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਿਰਾਜਮਾਨ ਨੇ। ਗੋਇੰਦਵਾਲ ਹੁੰਦਿਆਂ ਹੋਇਆਂ ਹੀ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਸੀ ਔਰ ਤੁੰਗ ਪਿੰਡ ਦੀ ਜ਼ਮੀਨ ਹੈ, ਤੁੰਗ ਪਿੰਡ ਦੀ, ਜਿੱਥੇ ਹਰਮੰਦਰ ਸਾਹਿਬ ਹੈ ਪਿਆਰਿਓ, ਸੱਤ ਸੌ ਰੁਪਈਏ ਦੇ ਵਿੱਚ ਉਹ ਜਗ੍ਹਾ ਖਰੀਦੀ ਗਈ। ਸੱਤ ਸੌ ਰੁਪਈਆ ਲਾ ਕੇ ਜਗ੍ਹਾ ਖਰੀਦੀ ਔਰ ਖੁੱਲ੍ਹਾ ਦਾਇਰਾ, ਕਿਉਂਕਿ ਉਸ ਜਗ੍ਹਾ ਤੇ ਪਹਿਲਾਂ ਇਤਨਾ ਜੰਗਲ ਹੁੰਦਾ ਸੀ ਪਿਆਰਿਓ ਕਿ ਰਿਸ਼ੀ ਮੁਨੀ ਗੁਰਮੁਖ ਪਿਆਰੇ ਆ ਕੇ ਉੱਥੇ ਤਪੱਸਿਆ ਕਰਦੇ ਹੁੰਦੇ ਸੀ, ਭਗਤੀ ਵਾਲੀ ਜਗ੍ਹਾ ਸੀ। ਗੁਰੂ ਨਾਨਕ ਦੇਵ ਜੀ ਵੀ ਉੱਥੋਂ ਹੋ ਕੇ ਗਏ ਪਿਆਰਿਓ, ਗੁਰੂ ਅਮਰਦਾਸ ਜੀ ਵੀ ਉੱਥੇ ਬੈਠੇ ਔਰ ਉਦੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਜਿਸ ਵੇਲੇ ਗੁਰੂ ਅਮਰਦਾਸ ਜੀ ਦੀ ਸ਼ਰਨ ਦੇ ਵਿੱਚ ਗਏ, ਹੁਕਮ ਹੋਇਆ ਕਿ ਜਾ ਕੇ ਹਰਮੰਦਰ ਸਾਹਿਬ ਦੀ ਜਿਹੜੀ ਆ ਸੇਵਾ ਸ਼ੁਰੂ ਕਰੀਏ। ਨੀਂਹ ਪੱਥਰ ਰਖਾਇਆ ਗਿਆ ਕਿਹਦੇ ਕੋਲੋਂ? ਸਾਈਂ ਮੀਆਂ ਮੀਰ ਦੇ ਕੋਲੋਂ। ਔਰ ਉਸ ਵੇਲੇ ਗੁਰੂ ਰਾਮਦਾਸ ਜੀ ਗੁਰਗੱਦੀ ਤੇ ਬਿਰਾਜਮਾਨ ਨਹੀਂ ਪਿਆਰਿਓ, ਉਹ ਪੰਦਰਾਂ ਸੌ ਪਝੱਤਰ ਦੇ ਵਿੱਚ ਗੁਰ- ਗੁਰਗੱਦੀ ਤੇ ਬੈਠਦੇ ਨੇ। ਉਹਨਾਂ ਨੇ ਬਾਬਾ ਬੁੱਢਾ ਜੀ, ਭਾਈ ਜੇਠਾ ਜੀ ਅਤੇ ਭਾਈ ਗੁਰਦਾਸ ਜੀ, ਇਹਨਾਂ ਸਾਰਿਆਂ ਨੇ ਰਲ ਕੇ ਉਹ ਕਾਰਜ ਆਰੰਭਿਆ। ਉਸ ਕਾਰਜ ਦੇ ਵਿੱਚ ਪ੍ਰਮਾਤਮਾ ਆਪ ਸਹਾਈ ਹੋਇਆ। ਦੱਸਦੇ ਨੇ ਕਿ ਤੇਤੀ ਕਰੋੜ ਦੇਵਤੇ ਸੇਵਾ ਕਰਦੇ ਰਹੇ ਨੇ ਉੱਥੇ। ਹਰਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਔਰ ਹਰਮੰਦਰ ਸਾਹਿਬ ਸਹਿਜੇ ਸਹਿਜੇ ਬਣਨਾ ਸ਼ੁਰੂ ਹੋਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਸ ਹਰਮੰਦਰ ਦੀ ਜਿਹੜੀ ਸੇਵਾ ਦੀ ਦੇਖ ਰੇਖ ਕਰਦੇ ਨੇ। ਬੜੀਆਂ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਪਿਆਰਿਓ। ਇਸੇ ਤਰ੍ਹਾਂ ਹੀ ਮੁਲਤਾਨ ਤੋਂ, ਪਿਸ਼ੌਰ ਤੋਂ ਸੰਗਤ ਆਈ ਔਰ ਰਾਤ ਜਿਸ ਵੇਲੇ ਪਿਆਰਿਓ ਸੰਗਤ ਆਈ ਥੱਕੀ ਟੁੱਟੀ, ਤੇ ਗੁਰੂ ਰਾਮਦਾਸ ਜੀ ਦੀ ਵਡਿਆਈ ਵੇਖੋ ਕਿਤਨੀ ਵੱਡੀ ਹੈ। ਉਸ ਸੰਗਤ ਦੀਆਂ ਉਹਨਾਂ ਨੇ ਲੱਤਾਂ ਘੁੱਟੀਆਂ, ਬਜ਼ੁਰਗਾਂ ਦੀ ਸੇਵਾ ਕੀਤੀ, ਜਲ ਪਾਣੀ ਛਕਾਇਆ, ਪ੍ਰਸ਼ਾਦਾ ਪਾਣੀ ਆਪਦੇ ਹੱਥੀਂ ਛਕਾਇਆ, ਉਹਨਾਂ ਨੂੰ ਬਸਤਰ ਲਿਆ ਕੇ ਰਹਿਣ ਸਹਿਣ ਵਾਸਤੇ ਉਹਨਾਂ ਦਾ ਪ੍ਰਬੰਧ ਕੀਤਾ। ਤੇ ਰਾਤ ਨੂੰ ਜਦੋਂ ਆਪਣੇ ਜਾ ਕੇ ਜਗ੍ਹਾ ਤੇ ਸੌਂ ਗਏ ਤੇ ਬਾਬਾ ਬੁੱਢਾ ਜੀ ਉਸ ਟਾਈਮ ਤੇ ਬਾਬੇ ਬੁੱਢੇ ਦੀ ਬੇਰ ਦੇ ਲਾਗੇ ਦੀ ਗੱਲ ਹੈ ਪਿਆਰਿਓ, ਸਵੇਰੇ ਜਦੋਂ ਸੰਗਤ ਉੱਠੀ ਉੱਠ ਕੇ ਤੇ ਜਿੱਥੇ ਆਸਣ ਸੀ ਸਤਿਗੁਰਾਂ ਦਾ, ਜਾ ਕੇ ਪਿਆਰਿਓ ਜਿਸ ਵੇਲੇ ਦਰਸ਼ਨ ਕੀਤੇ, ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਆਏ ਸੀ ਕਿ ਕਿਹੜਾ ਵਡਭਾਗਾ ਪੁਰਖ ਹੈ ਜਿਹੜਾ ਹਰਮੰਦਰ ਸਾਹਿਬ ਦੀ ਸੇਵਾ ਕਰਵਾ ਰਿਹਾ ਹੈ, ਜਿਹੜਾ ਨੀਂਹ ਪੱਥਰ ਰਖਵਾ ਰਿਹਾ ਹੈ, ਜਿਹੜਾ ਇਸ ਦੀ ਉਸਾਰੀ ਕਰਵਾ ਰਿਹਾ ਹੈ। ਜਿਸ ਵੇਲੇ ਸਤਿਗੁਰਾਂ ਨੂੰ ਸਿੰਘਾਸਨ ਤੇ ਬੈਠਿਆਂ ਨੂੰ ਵੇਖਿਆ ਤੇ ਪਿਆਰਿਓ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਹਿਣੇ ਸ਼ੁਰੂ ਹੋ ਗਏ ਕਿ ਅਸੀਂ ਇਹਨਾਂ ਦੇ ਕੋਲੋਂ ਲੱਤਾਂ ਘਟਾਉਂਦੇ ਰਹੇ, ਅਸੀਂ ਇਹਨਾਂ ਦੇ ਕੋਲੋਂ ਸਾਰੀ ਰਾਤ ਸੇਵਾ ਕਰਵਾਉਂਦੇ ਰਹੇ, ਇਹਨਾਂ ਮਹਾਂਪੁਰਖਾਂ ਦੇ ਅਸੀਂ ਦਰਸ਼ਨ ਕਰਨ ਆਏ ਹਾਂ। ਡੰਡਵਤ ਕਰਨ ਲੱਗ ਪਏ ਲੰਮੇ ਪੈ ਕੇ। ਪਿਆਰਿਓ ਇਤਨਾ ਪਿਆਰ, ਇਤਨਾ ਸਤਿਕਾਰ ਬਖਸ਼ਿਸ਼ ਹੋਇਆ। ਸਤਿਗੁਰੂ ਬੜੇ ਖੁਸ਼ ਹੋਏ, ਕਹਿਣ ਲੱਗੇ ਭਲਿਓ ਸਾਡੀ ਫਰਜ਼ ਬਣਦਾ ਤੁਸੀਂ ਸਾਡੇ ਕੋਲ ਆਏ ਹੋ, ਅਸੀਂ ਤੁਹਾਡੀ ਸੇਵਾ ਕਰੀਏ, ਸਾਡਾ ਇਹ ਫਰਜ਼ ਹੈ। ਸੋ ਗੁਰੂ ਸਵਾਰਿਓ, ਰਾਮਦਾਸ ਜੀ ਧੰਨ ਧੰਨ ਕਿਉਂ ਹੋਏ? ਇੱਕ ਅਨਾਥ ਬੱਚੇ ਤੋਂ ਕਿਸ ਤਰ੍ਹਾਂ ਐਡਾ ਵੱਡਾ ਉਹਨਾਂ ਦੇ ਕੋਲ ਜਿਗਰਾ ਹੋਇਆ ਤੇ ਕਿਵੇਂ ਉਹਨਾਂ ਨੇ ਫਿਰ ਪਿਆਰਿਓ ਗਾਂਹ ਅੱਗੇ ਸਰੋਵਰ ਵੀ ਪਟਵਾਇਆ, ਤਾਲ ਖੁਦਵਾਇਆ, ਦੋ ਤਾਲ ਖੁਦਵਾਏ ਸੀ ਉਦੋਂ, ਇੱਕ ਪਿਆਰਿਓ ਇਹ ਸੀ ਤੇ ਇੱਕ ਜਿਹੜਾ ਚਾਟੀ ਮਿੰਟ ਨੂੰ ਆਈਏ ਪਿਆਰਿਓ, ਤੇ ਇੱਕ ਸਰੋਵਰ ਉੱਥੋਂ ਖੁਦਵਾਇਆ ਸੀ। ਉਸ ਦੀ ਕਹਾਣੀ ਵੀ ਪਿਆਰਿਓ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਹਰਮੰਦਰ ਸਾਹਿਬ ਦਾ ਸਰੋਵਰ ਪੁੱਟਿਆ ਗਿਆ, ਪਾਣੀ ਵਿੱਚ ਛੱਡਣਾ ਸੀ, ਪਾਣੀ ਛੱਡਿਆ ਪਿਆਰਿਓ, ਰਾਤ ਨੂੰ ਫੁੱਲ ਕੀਤਾ, ਸਵੇਰੇ ਸਾਰਾ ਪਾਣੀ ਥੱਲੇ ਚਲੇ ਗਿਆ। ਜਦੋਂ ਪਾਣੀ ਥੱਲੇ ਚਲੇ ਗਿਆ, ਸਿੱਖਾਂ ਨੇ ਕਿਹਾ ਗੁਰੂ ਜੀ ਸਰੋਵਰ ਦੇ ਵਿੱਚ ਪਾਣੀ ਨਹੀਂ ਖਲੋ ਰਿਹਾ, ਕੀ ਕੀਤਾ ਜਾਵੇ? ਸਤਿਗੁਰੂ ਮੰਤਰ ਮੁਗਧ ਹੋਏ, ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕੀਤਾ। ਕਹਿੰਦੇ ਜਿਹੜਾ ਆਪਾਂ ਦੂਸਰਾ ਸਰੋਵਰ ਖੁਦਾਈ ਕਰਨੀ ਹੈ ਜਾਂ ਕਰ ਰਹੇ ਹਾਂ, ਉਸ ਸਰੋਵਰ ਦੀ ਮਿੱਟੀ ਲਿਆ ਕੇ ਇਸ ਸਰੋਵਰ ਦੇ ਵਿੱਚ ਵਿਛਾਈ ਜਾਵੇ, ਪਾਣੀ ਖਲੋ ਜਾਵੇਗਾ। ਪਿਆਰਿਓ ਫਿਰ ਉਸ ਸਰੋਵਰ ਦੇ ਵਿੱਚੋਂ ਮਿੱਟੀ ਪੱਟ ਕੇ ਲਿਆਂਦੀ, ਇੱਥੇ ਵਿਛਾਈ ਗਈ ਤੇ ਫੇਰ ਪਿਆਰਿਓ ਉਹ ਪਾਣੀ ਜਿਹੜਾ ਖੜੋ ਗਿਆ, ਉਸ ਸਰੋਵਰ ਦਾ ਨਾਂ ਹੈ ਸੰਤੋਖ ਸਰ। ਕਿਉਂ ਉਸ ਮਿੱਟੀ ਦੇ ਨਾਲ ਸੰਤੋਖ ਆਇਆ ਪਾਣੀ ਨੂੰ ਤੇ ਉਹ ਪਾਣੀ ਜਿਹੜਾ ਠਹਿਰ ਗਿਆ, ਜਿਹੜਾ ਅੱਜ ਤੱਕ ਪਾਣੀ ਉਸੇ ਤਰ੍ਹਾਂ ਹਰੀ ਕਾਇਮ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਪਾਣੀ ਬਦਲਦਾ ਰਹਿੰਦਾ, ਉਹਨਾਂ ਜਾਂਦਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੀ ਕੀਤਾ ਕਿ ਕਿੱਤੇਕਾਰ, ਬਵੰਜਾ ਕਿੱਤੇਕਾਰ, ਹਰ ਕੰਮ ਦੇ ਮਾਹਿਰ, ਭਾਂਡੇ ਬਣਾਉਣ ਵਾਲੇ, ਜੋੜੇ ਗੰਢਣ ਵਾਲੇ, ਜੋੜੇ ਬਣਾਉਣ ਵਾਲੇ, ਹਰ ਤਰ੍ਹਾਂ ਦਾ ਯਾਨੀ ਕਿ ਕੰਮਕਾਰ ਕਰਨ ਵਾਲੇ ਸਾਰੇ ਕਿੱਤੇਕਾਰ ਲਿਆ ਕੇ ਮੁੱਲ ਜਗ੍ਹਾ ਲਈ ਸੀ, ਉਹਨਾਂ ਨੂੰ ਜਗ੍ਹਾ ਦਿੱਤੀ ਔਰ ਉਹਨਾਂ ਦਾ ਵਸੇਬਾ ਕੀਤਾ, ਜਿਹੜੇ ਪਿਆਰਿਓ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਸਨੀਕ ਨੇ, ਵਸ ਰਹੇ ਨੇ। ਤੇ ਕੋਈ ਜ਼ਮਾਨਾ ਸੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਜਿਹੜੇ ਸ਼ਰੀਕ ਸੀ ਤਾਨੇ ਮਾਰਦੇ ਸੀ, ਇਹ ਮਿੱਟਰ ਹੈ, ਇਹਦਾ ਮਾਂ ਪਿਓ ਨਹੀਂ ਹੈ, ਇਹ ਕੀ ਕਰੇਗਾ, ਇਹ ਕੰਮ ਨਹੀਂ ਕਰ ਸਕਦਾ, ਇਹ ਬੱਚਾ ਹੈ। ਪਿਆਰਿਓ, ਜਦੋਂ ਇਹ ਮਿਹਣੇ ਪੜਮੇਹਣੇ ਨਾਨੀ ਨੇ ਸੁਣੇ ਤੇ ਨਾਨੀ ਉਹਨਾਂ ਨੂੰ ਬਾਸਰਕੇ ਲੈ ਕੇ ਆ ਗਈ ਸੀ। ਬਾਸਰਕਿਆਂ ਦੇ ਵਿੱਚ ਰਹੇ, ਘੁੰਗਣੀਆਂ ਵੇਚੀਆਂ। ਜਿਸ ਵੇਲੇ ਗੁਰੂ ਅਮਰਦਾਸ ਜੀ ਗੋਇੰਦਵਾਲ ਵਿਖੇ ਸਨ, ਪਿਆਰਿਓ, ਜਦੋਂ ਉੱਥੇ ਗਏ ਤੇ ਉੱਥੇ ਹੀ ਫਿਰ ਐਸਾ ਸੰਬੰਧ ਬਣਿਆ ਸੀ ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਦੇ ਮਹਿਲ ਬਾਬਾ ਅਮਰਦਾਸ ਜੀ ਦੇ ਘਰੋਂ ਕਹਿਣ ਲੱਗੇ, ਆਪਾਂ ਬੇਟੀ ਭਾਨੀ ਦਾ ਰਿਸ਼ਤਾ ਕਰਨਾ ਹੈ ਤੇ ਆਪਾਂ ਵਰ ਲੱਭੀਏ ਕੋਈ ਚੰਗਾ ਜਿਹਾ, ਜਿਵੇਂ ਕਿ ਉਹ ਸਾਹਮਣੇ ਬੱਚਾ ਬੈਠਾ ਉਹੋ ਜਿਹਾ ਹੋਵੇ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਭਲੀਏ, ਜੇ ਇਹੋ ਜਿਹਾ ਲੱਭਣਾ ਹੈ ਤੇ ਫਿਰ ਇਹ ਤਾਂ ਸਾਹਮਣੇ ਹੀ ਹੈ। ਕਿੱਡੀ ਵੱਡੀ ਅਪਾਰ ਕਿਰਪਾ ਬਖਸ਼ਿਸ਼ ਸੀ। ਉਹਦੇ ਉੱਤੇ ਜਦੋਂ ਸਿਰ ਤੇ ਹੱਥ ਰੱਖਿਆ ਪਿਆਰਿਓ, ਤੇ ਗੁਰੂ ਰਾਮਦਾਸ ਜੀ ਸੇਵਾ ਸਿਮਰਨ ਦੇ ਵਿੱਚ ਇੰਨੇ ਜੁਟ ਜਾਂਦੇ ਸਨ। ਉਸ ਵੇਲੇ ਗੋਇੰਦਵਾਲ ਸਾਹਿਬ ਜਿਹੜੀ ਬੌਲੀ ਸਾਹਿਬ ਬਣਦੀ, ਉਹਦੀ ਵੀ ਖੁਦਾਈ ਚੱਲਦੀ ਸੀ। ਉੱਥੇ ਟੋਕਰੇ ਢੋਏ ਉਹਨਾਂ ਨੇ ਸਿਰ ਤੇ। ਸ਼ਰੀਕਾਂ ਨੇ ਆਣ ਕੇ ਜਦੋਂ ਵੇਖਣ ਆਏ, ਜਦੋਂ ਪਤਾ ਲੱਗਾ ਕਿ ਪੱਕ ਥੱਕ ਹੋ ਗਈ ਆ ਵਿਆਹ ਦੀ, ਆਣ ਕੇ ਵੇਖਿਆ ਤੇ ਗੁਰੂ ਅਮਰਦਾਸ ਨੂੰ ਬੜਾ ਬੁਰਾ ਭਲਾ ਕਿਹਾ ਉਹਨਾਂ ਨੇ। ਕਹਿਣ ਲੱਗੇ, ਜਵਾਈ ਨੂੰ ਸਿਰ ਤੇ ਟੋਕਰੇ ਚੁਕਵਾਉਂਦਾ ਵੇਖੋ, ਜਵਾਈ ਕੋਲੋਂ ਕੰਮ ਕਰਵਾਉਂਦਾ। ਗੁਰੂ ਸਾਹਿਬ ਹਰਖ ਦੇ ਵਿੱਚ ਆਏ, ਮਨ ਦੇ ਵਿੱਚ ਉਹਨਾਂ ਦੇ ਬੜਾ ਵੈਰਾਗ ਉੱਠਿਆ। ਉਹ ਕਹਿਣ ਲੱਗੇ, ਭਲਿਓ, ਇਹ ਮਿੱਟੀ ਦਾ ਟੋਕਰਾ ਨਾ ਸਮਝਿਓ, ਇਹ ਸਾਰੀ ਦੁਨੀਆ ਦਾ ਛਤਰ ਹੈ ਜਿਹੜਾ ਇਹ ਗੁਰੂ ਰਾਮਦਾਸ ਦੇ ਭਾਈ ਜੇਠੇ ਦੇ ਸਿਰ ਤੇ ਝੁਲਦਾ ਹੈ। ਇਹਦੇ ਸਿਰ ਤੇ ਛਤਰ ਝੁਲਣਾ ਹੈ, ਇਹ ਮਿੱਟੀ ਨਹੀਂ, ਇਹ ਕੇਸਰ ਦਾ ਟੋਕਰਾ ਹੈ। ਪਿਆਰਿਓ, ਇਸ ਤਰੀਕੇ ਦੇ ਨਾਲ ਉਹਨਾਂ ਨੇ ਸਮਝਾਇਆ। ਔਰ ਅੱਜ ਵੇਖੋ, ਜਿਸ ਬੱਚੇ ਨੂੰ ਅਨਾਥ ਕਹਿੰਦੇ ਸੀ, ਅੱਜ ਉਸ ਦਰ ਦੇ ਉੱਤੇ ਲੱਖਾਂ ਲੋਕ ਆਉਂਦੇ ਨੇ ਤੇ ਲੱਖਾਂ ਲੋਕ ਦਾਨ ਕਰਦੇ ਨੇ ਤੇ ਗੁਰੂ ਰਾਮਦਾਸ ਦੇ ਲੰਗਰ ਦੇ ਵਿੱਚੋਂ ਕੋਈ ਭੁੱਖਾ ਨਹੀਂ ਜਾਂਦਾ। ਅੱਜ ਸਾਰੀ ਦੁਨੀਆ ਉੱਥੇ ਰੱਜ ਕੇ ਗੱਫਾ ਛਕ ਕੇ ਜਾਂਦੀ ਹੈ। ਹਰ ਤਰ੍ਹਾਂ ਦਾ ਸੰਗਤ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ, ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿੰਦੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਅੱਜ ਦਾ ਦਿਨ ਪਵਿੱਤਰ ਦਿਹਾੜਾ ਪਿਆਰਿਓ, ਅੱਜ ਨੀਂਹ ਪੱਥਰ ਹਰਮੰਦਰ ਸਾਹਿਬ ਦਾ ਰੱਖਿਆ ਗਿਆ ਔਰ ਉਸ ਦਾ ਕਾਰਜ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਅੱਗੇ ਲੰਬੇਰੀ ਇਤਿਹਾਸ ਹੈ, ਇੱਥੋਂ ਤੱਕ ਆਪ ਜੀ ਦੇ ਨਾਲ ਸਾਂਝ ਪਾਈਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।